ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਠੀਕ ਹੈ ਜੀ। ਜੇ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਹੈ ਜੋ ਮੇਨ ਆਪਾਂ ਫੀਟਿੰਗ ਦੀ ਤੁਹਾਨੂੰ ਸੀਨ ਲਾਉਣੀ ਤੇ ਮਾਰਕਿੰਗ ਲਾਉਣੀ ਪਰਫੈਕਟ ਦੱਸਾਂਗੇ ਵੀ ਪਰਫੈਕਟ ਫੀਟਿੰਗ ਕਿਸ ਤਰ੍ਹਾਂ ਹੁੰਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਦਾ ਸਟਾਫ ਆ, ਚੈੱਕ ਕਰ ਲਓ, ਗਰਮ ਦੇ ਵਿੱਚ ਕੱਪੜਾ। ਇਹਦੀ ਹੁਣ ਆਪਾਂ ਕਟਿੰਗ ਕਰਨੀ ਹੈ। ਮੈਂ ਫਿਰ ਵੀ ਤੁਹਾਨੂੰ ਇਹਦੇ ਚ ਨਾਪ ਕੇ ਮੈਂਸ਼ਨ ਕਰ ਦਿੰਦੀ ਹਾਂ ਕੀ ਨਾਪ ਦੀ ਫਿਟਿੰਗ ਦੀ ਆਪਾਂ ਮਾਰਕਿੰਗ ਤੁਹਾਨੂੰ ਦੱਸਣ ਲੱਗੇ ਹਾਂ, ਠੀਕ ਹੈ ਜੀ। ਨਾਪ ਸੁਣ ਲਓ ਇਹਨਾਂ ਦਾ। ਹਾਂਜੀ, ਇਹਨਾਂ ਦਾ ਜੋ ਨਾਪ ਹੈ, ਇਹਨਾਂ ਦੀ ਕਮੀਜ਼ ਦੀ ਲੈਂਥ ਹੈਗੀ ਆ ਬਿਆਲੀ ਇੰਚ, ਕਟਾਈ ਕੀਤੀ ਜਾਊ ਪੰਤਾਲੀ ਇੰਚ ਦੀ, ਠੀਕ ਹੈ ਜੀ। ਘੇਰ ਹੈਗਾ ਵੀਹ ਇੰਚ, ਛਾਤੀ ਹੈਗੀ ਆ ਵੀਹ ਇੰਚ, ਕਮਰ ਹੈਗੀ ਆ ਸਤਾਰਾਂ ਇੰਚ ਤੇ ਹਿੱਪ ਹੈਗੀ ਆ ਵੀਹ ਇੰਚ। ਫੁੱਲ ਨਾਪ ਸੁਣ ਲਓ, ਛਾਤੀ ਹੈਗੀ ਆ ਚਾਲੀ ਇੰਚ, ਕਮਰ ਹੈਗੀ ਆ ਚੌਂਤੀ ਇੰਚ, ਹਿੱਪ ਹੈਗੀ ਆ ਚਾਲੀ ਇੰਚ। ਫੁੱਲ ਨਾਪ ਇਹ ਆ, ਉਹ ਹਾਫ ਮੈਂ ਪਹਿਲਾਂ ਬੋਲਤਾ, ਫੁੱਲ ਬਾਅਦ ਚ ਬੋਲਿਆ ਤੁਹਾਨੂੰ, ਠੀਕ ਹੈ ਜੀ। ਹਾਂਜੀ, ਇਹ ਤੁਹਾਨੂੰ ਤੁਹਾਨੂੰ ਮੈਂ ਫਿਟਿੰਗ ਦੀ ਸੀਨ ਲਾਉਣੀ ਦੱਸੂਗੀ, ਮਾਰਕਿੰਗ ਕਰਨੀ ਦੱਸੂਗੀ ਵੀ ਕਿਸ ਤਰ੍ਹਾਂ ਮਾਰਕਿੰਗ ਕਰੋਗੇ ਤਾਂ ਪਰਫੈਕਟ ਫਿਟਿੰਗ ਦੀ ਮਾਰਕਿੰਗ ਕਰਕੇ, ਫਿਰ ਜੋ ਪਹਿਲਾਂ ਫਿਟਿੰਗ ਇਹਦੇ, ਸੌਰੀ ਜੀ, ਪਲੋਈਆਂ ਦੀ ਮਾਰਕਿੰਗ ਕਰਕੇ ਫਿਰ ਫਿਟਿੰਗ ਦੀ ਮਾਰਕਿੰਗ ਕਰਿਆ ਕਰੋ, ਫਿਰ ਪਰਫੈਕਟ ਫਿਟਿੰਗ ਦੀ ਮਾਰਕਿੰਗ ਹੋਊਗੀ ਤੇ ਪਰਫੈਕਟ ਫਿਟਿੰਗ ਆਊਗੀ, ਠੀਕ ਹੈ ਜੀ। ਮੈਂ ਪਹਿਲਾਂ ਸੂਟ ਦੀ ਕਟਿੰਗ ਕਰ ਲਾਂ, ਫਿਰ ਤੁਹਾਨੂੰ ਆਪਾਂ ਮਿਲਦੇ ਹਾਂ। ਹਾਂਜੀ, ਆ ਦੇਖੋ ਜੀ, ਮੈਂ ਮਾਰਕਿੰਗ ਕਰ ਲਈ ਜਿੱਥੋਂ ਤੱਕ ਆਪਾਂ ਤੁਹਾਨੂੰ ਸਮਝਾਉਣੀ ਆ ਵੀਡੀਓ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਫੁੱਲ ਨਾਪ ਨੂੰ ਜਿਹੜਾ ਮੈਂ ਬੋਲਦੀ ਹੁੰਦੀ ਹਾਂ ਛਾਤੀ ਦਾ, ਤੇ ਕਿਸ ਤਰ੍ਹਾਂ ਹਾਫ ਹੁੰਦਾ, ਕਿਸ ਤਰ੍ਹਾਂ ਹਾਫ ਦਾ ਹਾਫ ਹੁੰਦਾ, ਠੀਕ ਹੈ ਜੀ, ਉਹ ਦੱਸਦੇ ਆਪਾਂ ਅੱਜ। ਦੇਖੋ, ਇਹਨਾਂ ਦਾ ਫੁੱਲ ਨਾਪ ਹੈਗਾ ਛਾਤੀ ਦਾ ਚਾਲੀ ਇੰਚ, ਕਮਰ ਹੈਗੀ ਇਹਨਾਂ ਦੀ ਚੌਂਤੀ ਇੰਚ ਤੇ ਹਿੱਪ ਹੈਗੀ ਇਹਨਾਂ ਦੀ ਚਾਲੀ ਇੰਚ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਚਾਲੀ ਇੰਚ, ਚਾਲੀ ਇੰਚ ਇਸ ਤਰ੍ਹਾਂ ਜੀ ਆ ਦੇਖੋ, ਐਂਚੀ ਟੇਪ ਆਪਣੇ ਕੋਲੇ ਫੀਤਾ ਹਨਾ, ਚਾਲੀ ਇੰਚ ਦਾ ਹਾਫ ਹੋ ਗਿਆ ਵੀਹ ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਵੀਹ ਇੰਚ ਹੋ ਗਿਆ, ਵੀਹ ਇੰਚ ਫੁੱਲ ਨਾਪ ਇਹਨਾਂ ਦਾ ਹੋ ਗਿਆ ਚਾਲੀ ਇੰਚ, ਹਾਫ ਹੋ ਗਿਆ ਵੀਹ ਇੰਚ, ਠੀਕ ਹੈ ਜੀ। ਹੁਣ ਆਪਾਂ ਆਹ ਵਾਲਾ ਜਿਹੜਾ ਵੀਹ ਆ ਉਹਦਾ ਵੀ ਅੱਧ ਕਰਾਂਗੇ, ਠੀਕ ਹੈ ਜੀ। ਉਹਦਾ ਅੱਧ ਹੋ ਗਿਆ ਦਸ ਇੰਚ। ਦਸ ਇੰਚ ਦੇ ਵਿੱਚ ਅੱਧਾ ਇੰਚ ਆਪਾਂ ਪਲੇਟਾਂ ਦਾ ਮਾਰਜਨ ਰੱਖਣਾ ਗਾ, ਕਿਉਂਕਿ ਆਹ ਜਿਹੜੇ ਪਲੇਟ ਪੈਣੇ ਆ ਨਾ, ਵਾਲੀ ਮਾਰਕਿੰਗ ਕੀਤੀ ਤੁਹਾਨੂੰ ਦਿਖਦੀ ਹੋਊ ਵੀਡੀਓ ਦੇ ਵਿੱਚ, ਇਹਦੇ ਵਿੱਚ ਅੱਧੀ ਅੱਧੀ ਇੰਚੀ ਕੱਪੜਾ ਆ ਜਾਂਦਾ, ਆਹ ਵਾਲੀ ਲੰਬੀ ਪਲੇਟ 'ਚ ਆਊਗਾ ਨਾ, ਤਾਂ ਉਹਦੇ ਲਈ ਆਪਾਂ ਨੂੰ ਅੱਧੀ ਅੱਧੀ ਇੰਚੀ ਦਾ ਕਮਰ ਔਰ ਹਿੱਪ ਦੇ ਵਿੱਚ ਮਾਰਜਨ ਰੱਖਣਾ ਹੀ ਰੱਖਣਾ ਪੈਂਦਾ। ਹੁਣ ਦੇਖੋ, ਵੀਹ ਆ ਗਿਆ, ਹਾਫ ਹੀ ਹਾਫ ਵੀਹ ਆ ਨਾ, ਉਹਦਾ ਹਾਫ ਹੋ ਗਿਆ ਦਸ, ਦਸ ਤੋਂ ਅੱਧਾ ਇੰਚ ਆਪਾਂ ਪਲੇਟਾਂ ਦਾ ਮਾਰਜਨ, ਸਾਢੇ ਦਸ ਤੇ ਮਾਰਕਿੰਗ ਕਰੋਗੇ ਛਾਤੀ ਦੀ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ, ਇਸ ਤਰ੍ਹਾਂ ਇੰਚੀ ਟੇਪ ਰੱਖਿਓ, ਸਾਢੇ ਦਸ ਤੇ ਮਾਰਕਿੰਗ ਲਾ ਦਿਓ ਇਸ ਤਰ੍ਹਾਂ।
ਓਕੇ, ਠੀਕ ਹੈ। ਉਸ ਤੋਂ ਬਾਅਦ ਸਾਢੇ ਦਸ ਲਾਉਣ ਤੋਂ ਬਾਅਦ ਦੋ ਇੰਚ ਇਸ ਤਰ੍ਹਾਂ ਸਿੱਧੀ ਹੀ ਮਾਰਕਿੰਗ ਲਗਾਉਣੀ ਹੈ ਤੁਸੀਂ। ਓਕੇ, ਹੁਣ ਤੁਸੀਂ ਆ ਜਾਓ ਇਹਨਾਂ ਦੀ ਕਮਰ। ਕਮਰ ਹੈਗੀ ਚੌਂਤੀ ਇੰਚ। ਆ ਲਓ ਜੀ, ਚੌਂਤੀ ਇੰਚ ਕਮਰ, ਫੁੱਲ ਫੁੱਲ ਨਾਪ ਹੈ ਚੌਂਤੀ ਇੰਚ, ਹਾਫ ਹੋ ਗਿਆ ਸਤਾਰਾਂ ਇੰਚ। ਠੀਕ ਹੈ ਜੀ, ਸਤਾਰਾਂ ਦਾ ਅੱਧ ਹੋ ਗਿਆ, ਫੁੱਲ ਹੋ ਗਿਆ ਚੌਂਤੀ, ਚੌਂਤੀ ਦਾ ਅੱਧ ਹੋ ਗਿਆ ਸਤਾਰਾਂ, ਸਤਾਰਾਂ ਦਾ ਅੱਧ ਹੋ ਗਿਆ ਸਾਢੇ ਅੱਠ। ਠੀਕ ਹੈ ਜੀ, ਅੱਠ ਅੱਠ ਸੋਲਾਂ ਤੇ ਸਾਢੇ ਅੱਠ ਸਤਾਰਾਂ, ਸਤਾਰਾਂ ਹੋ ਗਿਆ, ਸਾਢੇ ਅੱਠ ਹੋ ਗਿਆ। ਸਾਢੇ ਅੱਠ ਦੇ ਵਿੱਚ ਅੱਧਾ ਇੰਚ ਪਲੇਟਾਂ ਦਾ ਮਾਰਜਨ ਰੱਖ ਕੇ ਨੌ ਤੇ ਮਾਰਕਿੰਗ ਕਰੋਗੇ ਤੁਸੀਂ ਕਮਰ ਦੀ। ਠੀਕ ਹੈ ਜੀ, ਸ਼ਾਇਦ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਫਿਰ ਵੀ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਦੁਬਾਰਾ ਫੇਰ ਆਪਾਂ ਵੀਡੀਓ ਦੇ ਦਾਂਗੇ ਇਸ ਟੌਪਿਕ ਤੇ ਤੁਹਾਨੂੰ। ਠੀਕ ਹੈ ਜੀ, ਹੁਣ ਆਪਾਂ ਇੱਥੇ ਕਰਨਾ ਨੌ ਇੰਚ ਤੇ ਮਾਰਕਿੰਗ ਕਰਨੀ ਆ। ਆ ਲਓ ਜੀ, ਠੀਕ ਹੈ, ਇਹ ਨੌ ਤੇ ਹੋ ਗਈ, ਇਹ ਹੋਈ ਆ ਸਾਢੇ ਦਸ ਤੇ। ਹਿੱਪ ਦਾ ਹੈਗੀ ਇਹਨਾਂ ਦੀ ਫੁੱਲ ਨਾਪ ਚਾਲੀ, ਹਾਫ ਹੋ ਗਿਆ ਵੀਹ, ਵੀਹ ਦਾ ਹਾਫ ਹੋ ਗਿਆ ਦਸ। ਠੀਕ ਹੈ, ਹੁਣ ਦਸ ਇੰਚ ਤੇ ਕਰਿਓ ਇੱਥੇ, ਕਿਉਂਕਿ ਹਾਫ ਕੀ ਮਤਲਬ ਆ, ਦੇਖੋ ਆਪਾਂ ਪੱਲੇ ਦੂਰੇ ਕੀਤੇ ਹੁੰਦੇ ਆ। ਠੀਕ ਹੈ, ਫਿਰ ਉਸ ਹਿਸਾਬ ਨਾਲ ਹੀ ਆਪਾਂ ਮਾਰਕਿੰਗ ਕਰਾਂਗੇ ਨਾ, ਸਮਝ ਆਉਂਦੀ ਹੋਊਗੀ ਤੁਹਾਨੂੰ। ਆ ਲਓ, ਦਸ ਇੰਚ ਦੀ ਹਿੱਪ ਦੇ ਵਿੱਚ ਕੋਈ ਵੀ ਮਾਰਜਨ ਨਹੀਂ ਰੱਖਣਾ। ਹੁਣ ਤੁਸੀਂ ਆ ਜਾਓ, ਇਹਨਾਂ ਦੀ ਜਿਹੜੀ ਇਹ ਸੀਨ ਮਿਲਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਇੱਥੋਂ ਦੋ ਇੰਚ ਰੱਖ ਲਿਆ ਸਿੱਧਾ, ਇਸ ਤਰ੍ਹਾਂ ਮਿਲਾਉਂਗੇ ਇਹਨੂੰ। ਓਕੇ, ਹੁਣ ਇਸ ਤਰ੍ਹਾਂ ਮਿਲਾਉਣਾ ਇੱਥੋਂ ਇਸ ਤਰ੍ਹਾਂ। ਓਕੇ, ਆ ਲਓ ਜੀ, ਇਸ ਤਰ੍ਹਾਂ ਪਰਫੈਕਟ ਤੁਹਾਡੀ ਫੀਟਿੰਗ ਆਊਗੀ। ਫੀਟਿੰਗ ਦੇ ਵਿੱਚ ਕੋਈ ਵੀ ਝੋਲ, ਕੋਈ ਵੀ ਵਲ ਇਸ ਤਰ੍ਹਾਂ ਨਹੀਂ ਆਊਗਾ। ਠੀਕ ਹੈ ਜੀ, ਆਪਾਂ ਮੋਢੇ ਦੀਆਂ ਕਾਟਾਂ ਬਾਰੇ ਤੁਹਾਨੂੰ ਪਹਿਲਾਂ ਵੀਡੀਓ ਦੇ ਚੁੱਕੇ ਹਾਂ, ਉੱਥੇ ਜਾ ਕੇ ਆਪਣੇ ਚੈਨਲ ਤੇ ਚੈੱਕ ਕਰ ਲਿਓ। ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਤੁਸੀਂ ਇੱਥੇ ਦੋ ਦੋ ਇੰਚ ਦਾ ਕੱਪੜਾ ਛੱਡ ਦਿਆ ਕਰੋ ਇਸ ਤਰ੍ਹਾਂ। ਇੱਥੋਂ ਤਾਂ ਆਪਣਾ ਘੱਟ ਹੀ ਰਹਿ ਗਿਆ। ਠੀਕ ਹੈ ਜੀ, ਇੱਥੋਂ ਦੋ ਇੰਚ ਦਾ ਛੱਡ ਦਿਓ, ਦੋ ਇੰਚ ਦਾ ਛੱਡ ਕੇ ਇਸ ਤਰ੍ਹਾਂ ਕਾਟ ਪਾ ਕੇ ਕਟਿੰਗ ਕਰ ਦਿਓ। ਠੀਕ ਹੈ ਜੀ, ਇਹ ਆਪਣੀ ਵੀਡੀਓ ਅੱਜ ਵਾਲੀ ਡਨ ਆ। ਠੀਕ ਹੈ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਿਓ, ਵੀਡੀਓ ਸ਼ੇਅਰ ਕਰਿਓ। ਠੀਕ ਹੈ ਜੀ, ਫੇਰ ਵੀ ਨਾ ਸਮਝ ਆਈ ਹੋਈ ਤਾਂ ਕਮੈਂਟ ਕਰਕੇ ਪੁੱਛਿਓ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਦੇਵਾਂਗੇ ਔਰ ਚੰਗੀ ਤਰ੍ਹਾਂ ਫੇਰ ਤੁਹਾਨੂੰ ਦੱਸ ਦਾਂਗੇ ਜੇ ਕਿਤੋਂ ਵੀ ਤੁਹਾਨੂੰ ਨਾ ਸਮਝ ਆਈ ਹੋਈ। ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।